ਨਿੱਕੇ ਸਿੱਧੂ ਨੂੰ ਸਭ ਲੋਕ ਬਹੁਤ ਜ਼ਿਆਦਾ ਪਿਆਰ ਕਰਦੇ ਹਨ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਕਿਉਂਕਿ ਜਦੋਂ ਅਸੀਂ ਤੁਹਾਡੇ ਕਮੈਂਟ ਦੇਖਦੇ ਹਾਂ ਤਾਂ ਤੁਹਾਡੇ ਕਮੈਂਟ ਦੇਖ ਕੇ ਸਾਡੀ ਰੂਹ ਖੁਸ਼ ਹੋ ਜਾਂਦੀ ਹੈ ਕਿ ਤੁਸੀਂ ਨਿੱਕੇ ਸਿੱਧੂ ਨੂੰ ਕਿੰਨਾ ਪਿਆਰ ਕਰਦੇ ਹੋ। ਇਸੇ ਕਰਕੇ ਅਸੀਂ ਨਿੱਕੇ ਸਿੱਧੂ ਦੀ ਇੱਕ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ, ਜਿਸ ਦੇ ਵਿੱਚ ਨਿੱਕੇ ਸਿੱਧੂ ਨੇ ਕਿਊਟ ਜਿਹਾ ਜੂੜਾ ਕੀਤਾ ਹੋਇਆ ਹੈ ਅਤੇ ਉਹ ਸੈਲਫੀ ਲੈ ਰਿਹਾ ਹੈ। ਉਹ ਇਸ ਕਰਕੇ ਸ਼ਾਂਤ ਹੈ ਕਿਉਂਕਿ ਉਸਨੇ ਹਾਲ ਹੀ ਆਪਣੇ ਮਾਤਾ ਜੀ ਤੋਂ ਆਪਣਾ ਸਿਰ ਬਣਵਾਇਆ ਹੈ, ਕਿਉਂਕਿ ਸਾਰੇ ਬੱਚੇ ਸਿਰ ਬਣਵਾਉਣ ਤੇ ਖਿੱਝ ਜਾਂਦੇ ਹਨ, ਇਸ ਕਰਕੇ ਨਿੱਕਾ ਸਿੱਧੂ ਥੋੜ੍ਹਾ ਚੁੱਪਚਾਪ ਹੈ। ਨਾਲੇ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸਿੱਧੂ ਮੂਸੇਵਾਲਾ ਦੀ ਹਵੇਲੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਦੇ ਗਾਰਡਸ ਅਤੇ ਬਾਕੀ ਕੰਮਕਾਰ ਵਾਲੇ ਬੰਦਿਆਂ ਵਾਸਤੇ ਖਾਣਾ ਬਣਦਾ ਹੈ। ਉਹਨਾਂ ਦਾ ਖਾਣਾ ਪੂਰੇ ਹੀ ਵਧੀਆ ਤਰੀਕੇ ਨਾਲ ਬਣਾਇਆ ਜਾਂਦਾ ਹੈ ਅਤੇ ਉਹਨਾਂ ਨੂੰ ਡਾਈਨਿੰਗ ਟੇਬਲ ਤੇ ਬਿਠਾ ਕੇ ਖਾਣਾ ਖਵਾਇਆ ਜਾਂਦਾ ਹੈ। ਇਹ ਹੈ ਸਿੱਧੂ ਮੂਸੇਵਾਲੇ ਦੀ ਹਵੇਲੀ ਦਾ ਦ੍ਰਿਸ਼। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇਗੀ ਅਤੇ ਇਹੋ ਜਿਹੀਆਂ ਵੀਡੀਓਜ਼ ਦੇਖਣ ਵਾਸਤੇ ਸਾਡੇ ਚੈਨਲ ਦੇ ਨਾਲ ਜੁੜੇ ਰਹਿਣਾ। ਧੰਨਵਾਦ।